ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ welcome ਹੈ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਅਗਰ ਤੁਹਾਨੂੰ ਸਾਡੇ ਸੂਟ ਵਧੀਆ ਲੱਗਦੇ ਨੇ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਜ਼ਰੂਰ ਕਰ ਦਿਓ ਸਾਡੀ ਵੀਡੀਓ ਨੂੰ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ, ਸਬਸਕ੍ਰਾਈਬ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਸਭ ਤੋਂ ਪਹਿਲਾਂ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਇਹ ਆਪਾਂ ਬਹੁਤ ਜ਼ਿਆਦਾ ਸੂਟ ਨੇਗੇ ਜਿਹੜੇ ਸੇਲ ਕਰ ਚੁੱਕੇ ਆਂਗੇ। ਕਾਫੀ ਜ਼ਿਆਦਾ, ਮਤਲਬ ਪਤਾ ਹੀ ਨਹੀਂ, ਗਿਣਤੀ ਹੋਈ ਨਹੀਂ ਹੈਗੀ ਵੀ ਕਿੰਨੇ ਕਿੰਨੇ ਕੁ ਸੂਟ ਮਤਲਬ ਇਹ ਸੇਲ ਕੀਤੇ ਸੀ ਆਪਾਂ। ਤੇ ਇਹਦੇ ਨਾਲ ਆਪਾਂ ਰੱਖੀ ਸੀ ਇਦਾਂ ਪਲੇਨ ਬਾਟਮ ਲਗਾਈ ਸੀਗੀ ਕਰੇਪ ਦੀ, ਤੇ ਨਾਲ ਆਪਾਂ ਬੁੱਟੀ ਵਾਲਾ ਦੁਪੱਟਾ ਰੱਖਿਆ ਸੀ ਜੀ ਇਹਦੇ ਨਾਲ। ਤੇ ਸੇਮ ਭੈਣ ਹੋਣਾਂ ਨੇ ਇਦਾਂ ਹੀ ਇੱਕ ਦੋ ਕਸਟਮਰ ਨੇ ਮੈਚਿੰਗ ਆਲ ਓਵਰ ਲਏ ਸੀਗੇ ਤੇ ਸੇਮ ਇਦਾਂ ਹੀ ਸੂਟ ਲਗਾਏ ਸੀਗੇ ਮੈਚਿੰਗ। ਤੇ ਇਹਦੇ ਵਿੱਚ ਆਪਾਂ ਹੁਣ ਲੈ ਕੇ ਆਏ ਹਾਂ ਜੀ ਹੋਰ ਕਲਰ ਦੇ ਉੱਪਰ ਡਿਜ਼ਾਈਨ ਲੈ ਕੇ ਆਏ ਹਾਂ, ਜਿਹੜਾ ਕਿ ਆਪਾਂ ਪਹਿਲਾਂ ਵੀ ਕਾਫੀ ਵਾਰ ਬਣਾ ਚੁੱਕੇ ਆਂਗੇ। ਤੇ ਇਹ ਜਿਹੜੇ ਕਲਰ ਸੀਗਾ ਹਨਾ, ਪ੍ਰਿੰਟ ਸੀਗਾ, ਇਹ ਆਪਣਾ ਸੋਲਡ ਆਊਟ ਹੋ ਚੁੱਕਿਆ ਸੀਗਾ। ਇਹ ਦੁਬਾਰਾ ਪ੍ਰਿੰਟਿੰਗ ਆਪਣੇ ਕੋਲੇ ਆ ਗਈ ਹੈ ਬਣ ਕੇ। ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਤਾਂ ਤੁਸੀਂ ਇਹ ਵਾਲੇ ਡਿਜ਼ਾਈਨ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ ਤੁਸੀਂ ਆਪਣੇ। ਹਾਂਜੀ, ਇਹ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ ਜਿਹੜਾ ਰੈਡੀ ਕੀਤਾ ਹੈਗਾ ਦੁਬਾਰਾ ਫੇਰ ਹਨਾ। ਤੇ ਇਹ ਬਾਹਰ ਤੋਂ ਆਪਣੇ ਭੈਣ ਨੇਗੇ, ਉਹਨਾਂ ਦਾ ਸੂਟ ਹੈਗਾ ਜਿਹੜਾ ਰੈਡੀ ਹੋ ਕੇ ਜਾ ਰਿਹਾ। ਉਹਨਾਂ ਦੇ ਕਾਫੀ ਸਾਰੇ ਆਰਡਰ ਨੇਗੇ ਸੂਟਸ ਦੇ ਤੇ ਜਾ ਰਹੇ ਨੇਗੇ। ਤੇ ਇਸ ਤਰ੍ਹਾਂ ਆਪਾਂ ਦੇਖੋ ਘੇਰੇ ਦੇ ਉੱਪਰ ਜਿਹੜਾ ਮਤਲਬ ਡਿਜ਼ਾਈਨ ਸੀਗਾ ਇਦਾਂ ਬਣਾਇਆ ਸੀ। ਇਹ ਆਪਣਾ ਖੁਦ ਦਾ ਡਿਜ਼ਾਈਨ ਹੈਗਾ, ਕੋਈ ਇਦਾਂ ਨਹੀਂ ਹੈਗਾ ਵੀ ਆਪਾਂ ਨੂੰ ਕਸਟਮਰ ਨੇ ਦਿੱਤਾ ਸੀਗਾ, ਨਹੀਂ। ਤੇ ਸਿਰਫ ਇਦਾਂ ਕਿਹਾ ਸੀਗਾ ਵੀ ਹਾਂ, ਪ੍ਰਿੰਟ ਸੂਟਾਂ ਤੇ ਕੁਛ ਨਾ ਕੁਛ ਸਾਡੇ ਡਿਜ਼ਾਈਨਿੰਗ ਕਰ ਦਿਓ ਵਰਕ ਵਗੈਰਾ ਦੀ। ਤੇ ਉਹ ਆਪਾਂ ਆਪਣੇ ਅਕੋਰਡਿੰਗ ਹੈ ਜਿਹੜੀ ਆਪਾਂ ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜਿਹੜਾ ਰੈਡੀ ਕੀਤਾ ਹੈਗਾ। ਪਹਿਲਾਂ ਵੀ ਇਹਦੇ ਨਾਲ ਦੇ ਸੂਟ ਸੀਗੇ ਜਿਹੜੇ ਕਾਫੀ ਰੈਡੀ ਹੋ ਕੇ ਗਏ ਨੇਗੇ। ਹੁਣ ਤੱਕ ਮੈਨੂੰ ਹਨਾ ਜਿਹੜੇ ਬਾਹਰਲੇ ਕਸਟਮਰ ਨੇ ਜਦੋਂ ਪਿਕਸ ਸੈਂਡ ਕਰਦੇ ਨੇਗੇ, ਹੁਣ ਤੱਕ ਮੈਨੂੰ ਇਹ ਸੂਟ ਦਾ ਆਰਡਰ ਹੈਗਾ ਜਿਹੜਾ ਰਿਪੀਟ ਹੈਗਾ, ਇਹਦਾ ਵਰਕ ਵਾਲੇ ਦਾ ਰਿਪੀਟ ਆ ਰਿਹਾ ਹੈਗਾ। ਤੇ ਆਪਾਂ ਸਟਾਕ ਹੈਗਾ ਜਿਹੜਾ ਆਪਣਾ ਰੈਡੀ ਕਰਵਾ ਲਿਆ ਸੀਗਾ, ਪ੍ਰਿੰਟ ਹੈ ਨਹੀਂ ਸੀਗੇ। ਇਸ ਤਰ੍ਹਾਂ ਦੇਖੋ ਇਹਦੇ ਉੱਪਰ ਹਨਾ ਆਪਾਂ ਘੇਰੇ ਤੇ ਵਰਕ ਕੀਤਾ, ਪੈਚ ਲਗਾ ਕੇ, ਸਾਰਾ ਮਸ਼ੀਨ ਦਾ ਕੰਮ ਹੋਇਆ ਹੋਇਆ। ਨੈਕ ਦਾ ਸਟਾਈਲ ਆਪਾਂ ਇਸ ਤਰ੍ਹਾਂ ਰੱਖਿਆ ਹੈਗਾ ਪੋਟਲੀ ਬਟਨ ਲਗਾ ਕੇ। ਸੇਮ ਮੇਰੇ ਵੀ ਇਦਾਂ ਗਾ, ਮੇਰਾ ਰਸਟ ਸ਼ੇਡ ਦੇ ਨੇਗੇ, ਇਹਦੇ ਵਿੱਚ ਗੋਲਡਨ ਆਪਾਂ ਤਾਂ ਲਗਾਏ ਨੇ ਕਿਉਂਕਿ ਇਹਦੀ ਬਾਟਮ ਸੀਗੀ ਜਿਹੜੀ ਉਹ ਮਤਲਬ ਆਲ ਓਵਰ ਸੂਟ ਸੀਗਾ, ਮੈਚਿੰਗ ਨਹੀਂ ਸੀਗਾ। ਜੇ ਮੈਚਿੰਗ ਹੁੰਦਾ ਤਾਂ ਆਪਾਂ ਉਸ ਅਕੋਰਡਿੰਗ ਜਿਹੜੇ ਬਟਨ ਸੀਗੇ ਲਗਾ ਦੇਣੇ ਸੀਗੇ। ਪਾਈਪਿੰਗ ਵੀ ਆਪਾਂ ਗੋਲਡਨ ਟੱਚ ਦੀ ਰੱਖੀ ਹੈਗੀ। ਬਾਹਾਂ ਤੇ ਵੀ ਤੁਸੀਂ ਆਪਣਾ ਕੰਮ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਹੈਗਾ, ਸਾਰਾ ਮਸ਼ੀਨ ਦਾ ਕੰਮ ਹੋਇਆ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਪੈਚ ਲਗਾ ਕੇ। ਮੈਂ ਤੁਹਾਨੂੰ ਤਾਂ ਹੀ ਕਹਿਣੀ ਹੁੰਦੀ ਆ, ਪ੍ਰਿੰਟ ਤੁਸੀਂ ਚਾਹੇ ਕੋਈ ਵੀ ਸਿਲੈਕਟ ਕਰ ਲਓ, ਪਰ ਬਣਾਉਣਾ ਸਾਡੀ ਜ਼ਿੰਮੇਵਾਰੀ ਆ ਵੀ ਤੁਹਾਡੀ ਸੋਚ ਤੋਂ ਵੀ ਹਟ ਕੇ ਪੀਸ ਆ ਜਿਹੜਾ ਤੁਹਾਨੂੰ ਆਪਾਂ ਰੈਡੀ ਕਰਕੇ ਦੇਵਾਂਗੇ। ਤੁਸੀਂ ਪ੍ਰਿੰਟ ਸੂਟਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ ਸੋਹਣੇ ਸੋਹਣੇ ਹਨਾ, ਅਨਲਿਮਟਿਡ ਵੀ ਪਤਾ ਹੀ ਨਹੀਂ ਕਿੰਨੇ ਕੁ ਆਪਾਂ ਪ੍ਰਿੰਟ ਸੂਟਾਂ ਤੇ ਡਿਜ਼ਾਈਨ ਕਰਕੇ ਹਨਾ ਭੈਣ ਹੋਣਾਂ ਨੂੰ ਕਿੰਨੀ ਇੰਡੀਆ ਦੇ ਵਿੱਚ ਬਾਹਰ ਹਨਾ ਕਾਫੀ ਸੂਟ ਆਪਾਂ ਭੇਜ ਚੁੱਕੇ ਆਂਗੇ। ਤੇ ਕੁਛ ਕੁ ਸੂਟਾਂ ਦੀ ਵੀਡੀਓ ਮੇਰੇ ਤੋਂ ਨਹੀਂ ਪਈ ਹੈਗੀ, ਉਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਸੀਗੇ।
ਤੇ ਤੁਸੀਂ ਵਰਕ ਦੇਖ ਸਕਦੇ ਹੋਗੇ ਸਾਰਾ, ਹਨਾ, ਜਰੀ ਲਗਾ ਕੇ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ। ਕੰਮ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਫਿਰ ਆਪਾਂ ਉੱਪਰ ਦੀ ਬਾਰਡਰ ਵੀ ਦੇਖੋ ਇਸ ਤਰ੍ਹਾਂ, ਹਨਾ, ਕਲਰ ਨਾਲ ਆਪਾਂ ਥ੍ਰੈਡ ਲਗਾ ਕੇ ਬਹੁਤ ਸੋਹਣਾ ਇਦਾਂ ਵਰਕ ਕੀਤਾ ਹੈਗਾ। ਇਹ ਸੂਟ ਹੈ ਜੀ ਆਲ ਓਵਰ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਨੀ ਆ ਦੁਪੱਟਾ, ਇਹਦੇ ਨਾਲ ਆਪਾਂ ਬੂਟੀ ਵਾਲਾ ਰੱਖਿਆ ਗਿਆ ਇਸ ਤਰ੍ਹਾਂ ਜਿੱਦਾਂ ਮੈਂ ਲਿਆ ਹੋਇਆ। ਲਓ ਜੀ, ਇਹਦੇ ਨਾਲ ਦਾ ਹੈਗਾ ਸੂਟ ਆਪਣੇ ਕੋਲੇ ਫੈਬਰਿਕ ਇਹ ਵਾਲਾ ਅਵੇਲੇਬਲ ਹੈਗਾ ਗਾ। ਫਿਲਹਾਲ ਆਪਾਂ ਨੂੰ ਜਿਹੜੇ ਜਿਹੜੇ ਕਲਰ ਮਿਲੇ ਨੇ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆਂਗੇ। ਤੇ ਇਹਦੇ ਨਾਲ ਦੇ ਹੈਗੇ ਨੇ ਆਪਣੇ ਕੋਲੇ ਸੂਟ ਅਵੇਲੇਬਲ 2 ਤੋਂ 3, ਹੋਰ ਵੀ ਮਿਲ ਜਾਣਗੇ, ਕੋਈ ਚੱਕਰ ਨਹੀਂ ਹੈਗਾ ਵੀ ਇਦਾਂ ਨਹੀਂ ਵੀ ਆਪਾਂ ਨੂੰ ਇਹ ਮਿਲਣੇ ਨਹੀਂ ਹੈਗੇ ਕਲਰ। ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋਗੇ। ਤੇ ਇਹਦੇ ਵਿੱਚ ਅਗਲਾ ਕਲਰ ਇੱਕ ਇਹ ਵਾਲਾ ਸ਼ੇਡ ਆਇਆ ਸੀਗਾ, ਇਹ ਵਾਲਾ ਸ਼ੇਡ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹ ਆਪਾਂ ਸ਼ਰੱਗ ਸੂਟ ਦੇ ਵਿੱਚ ਇੱਕ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ, ਜਦੋਂ ਉਹ ਰੈਡੀ ਹੋ ਕੇ ਆ ਗਿਆ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਕ ਇਹ ਮੈਚਿੰਗ ਤੁਸੀਂ ਮੇਰੇ ਨਾਲ ਦਾ ਸੂਟ ਹੈ ਜਿਹੜਾ ਬਣਾ ਸਕਦੇ ਹੋਗੇ। ਮੈਚਿੰਗ ਦਾ ਪ੍ਰਾਈਸ ਹੈਗਾ 1850, ਆਲ ਓਵਰ ਲਓਗੇ ਤਾਂ 2350 ਪ੍ਰਾਈਸ ਰਹੂਗਾ। ਬਹੁਤ ਵਧੀਆ ਫੈਬਰਿਕ ਨਿਕਲਿਆ, ਕਿਤੋਂ ਸ਼ਰਿੰਕ ਨਹੀਂ ਹੋਇਆ ਹੈਗਾ, ਕਿਤੋਂ ਕੁਝ ਵੀ ਨਹੀਂ ਹੋਇਆ, ਵਾਸ਼ ਵੀ ਹੋ ਗਿਆ, ਕੋਈ ਸ਼ਰਿੰਕੇਜ ਨਹੀਂ ਸੀਗੀ, ਬਹੁਤ ਸੋਹਣਾ ਫੈਬਰਿਕ ਨਿਕਲਿਆ ਹੈਗਾ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਗੇ ਵਰਕ ਕੀਤੇ ਹੋਏ। ਇਹ ਜਿਹੜੇ ਸੂਟ ਨੇਗੇ ਆਪਣੇ ਸਾਰੇ ਬਾਹਰ ਜਾ ਰਹੇ ਨੇਗੇ ਭੈਣ ਹੋਣਾਂ ਦੇ ਰੈਡੀ ਹੋ ਕੇ। ਪਹਿਲਾਂ ਮੈਂ ਤੁਹਾਨੂੰ ਨਾ ਅਨਸਟਿਚ ਸੂਟ ਦਿਖਾ ਦਿੰਨੀ ਆ, ਸਿਲਾਈ ਲਈ ਵੀ ਹੋਣਗੇ। ਜਦੋਂ ਸਟਿਚ ਹੋ ਕੇ ਆ ਗਏ ਦੁਬਾਰਾ ਫਿਰ ਆਪਾਂ ਰਿਪੀਟ ਇਹਨਾਂ ਦੀ ਵੀਡੀਓ ਪਾ ਦਾਂਗੇ ਜੇ ਟਾਈਮ ਰਿਹਾ, ਤੇ ਜੇ ਕਾਹਲੀ ਚ ਹੋਏ ਫਿਰ ਨਹੀਂ ਪੈਂਦੀ ਹੈਗੀ ਵੀਡੀਓ। ਇਹ ਆਪਾਂ ਪਹਿਲਾਂ ਵੀ ਤੁਹਾਨੂੰ ਸੂਟ ਹੈਗਾ ਜਿਹੜਾ ਦਿਖਾਇਆ ਸੀਗਾ, ਕਾਟਨ ਬਰਬਰੀ ਦੇ ਉੱਪਰ ਰੈਡੀ ਕੀਤਾ, ਜੋ ਕਿ ਕਸਟਮਰ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਹੈਗਾ ਇਹ ਵਾਲਾ ਸੂਟ। ਤੇ ਤੁਸੀਂ ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਨੇਗੇ ਆਪਣੇ ਕੋਲੇ। ਤੁਸੀਂ ਸਾਡੇ ਤੋਂ ਪਿਕਸ ਸ਼ੇਅਰ ਕਰਵਾ ਸਕਦੇ ਹੋ, ਫੋਟੋਆਂ ਸੈਂਡ ਕਰਵਾ ਸਕਦੇ ਹੋ। ਤੁਸੀਂ ਆਪਣੇ WhatsApp ਤੇ ਆਪਣਾ ਕਲਰ ਹੈ ਜਿਹੜਾ ਸਿਲੈਕਟ ਕਰਕੇ ਹਾਫ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਹੈਗਾ ਜਿਹੜਾ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਜਿਹੜਾ ਕੰਮ ਹੈ ਸਾਰਾ ਇਹ ਹੱਥੀਂ ਮਸ਼ੀਨ ਦਾ, ਕੋਈ ਕੰਪਿਊਟਰ ਵਰਕ ਨਹੀਂ ਹੈਗਾ, ਨਾ ਆਪਾਂ ਕੰਪਿਊਟਰ ਵਰਕ ਕਰੀਏ ਤੇ ਨਾ ਹੀ ਇੰਨੀ ਉਹ ਗ੍ਰੇਸ ਆਵੇ ਕੰਪਿਊਟਰ ਵਰਕ ਦੀ। ਤੇ ਕੰਪਿਊਟਰ ਵਰਕ ਸਾਨੂੰ ਸੂਟ ਪਰਸਨਲੀ ਬਿਲਕੁਲ ਵੀ ਨਹੀਂ ਪਸੰਦ ਹੈਗੇ, ਕਿਉਂਕਿ ਉਹ ਸ਼ਾਪਸ ਤੇ ਆਪਾਂ ਦੇਖਦੇ ਰਹਿੰਦੇ ਹੈਗੇ, ਬਿਲਕੁਲ ਵੀ ਨਹੀਂ ਵਧੀਆ ਹੁੰਦੇ ਇਹ। ਇਹ ਦੇਖੋ ਆਪਣਾ ਪੀਸ ਹੈ ਜਿਹੜਾ ਆਪਾਂ ਰੈਡੀ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਇਹ ਸਾਰਾ ਮਤਲਬ ਚਾਕਾਂ ਦਾ ਵੀ ਕੰਮ ਮਿਲੂਗਾ ਇਹਦੇ ਵਿੱਚ, ਤੁਹਾਨੂੰ ਘੇਰੇ ਦਾ ਵੀ ਮਿਲੂਗਾ, ਪਲੱਸ ਕਾਰਨਰ ਤੇ ਦੋ ਫਲਾਰ ਵੀ ਮਿਲਣਗੇ। ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਤੁਸੀਂ ਦੁਪੱਟਾ ਇੱਕ ਬੇਸ ਦਾ ਵੀ ਰੱਖ ਸਕਦੇ ਹੋ, ਟਾਈ ਐਂਡ ਡਾਈ ਵੀ ਰੱਖ ਸਕਦੇ ਹੋਗੇ, ਜਿਵੇਂ ਵੀ ਤੁਸੀਂ ਚਾਹੋ ਉਸੇ ਤਰ੍ਹਾਂ ਦੁਪੱਟੇ ਦੀ ਜਿਹੜੀ ਗ੍ਰੇਸ ਹੈਗੀ ਆ ਜਾਊਗੀ। ਮੇਰੇ ਖਿਆਲ ਦੇ ਵਿੱਚ ਤੁਹਾਨੂੰ ਦੋ ਰੰਗ ਦਾ ਦੁਪੱਟਾ ਡਾਈ ਕਰਵਾਉਣਾ ਚਾਹੀਦਾ, ਲੈਮਨ ਤੇ ਬਲੂ। ਇਸ ਤਰ੍ਹਾਂ ਇਹ ਸੂਟ ਦੁਪੱਟਾ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਆਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਸਾਰਾ, ਬਹੁਤ ਹੀ ਪਿਆਰਾ ਜਿਹਾ। ਤੇ ਕਲਰ ਤੁਸੀਂ ਜ਼ਰੂਰ ਸ਼ੇਅਰ ਕਰਵਾ ਲਿਓ, ਬਹੁਤ ਸਾਰੇ ਕਲਰ ਇਹਦੇ ਵਿੱਚ ਹੈਗੇ ਨੇਗੇ ਆਪਣੇ ਕੋਲੇ ਚਾਰਟ।
ਤੁਸੀਂ ਡਾਰਕ ਰੰਗ ਤੇ ਵੀ ਇਹਨਾਂ ਨੂੰ ਤਿਆਰ ਕਰਵਾ ਸਕਦੇ ਹੋ ਸੂਟ ਨੂੰ, ਤੁਸੀਂ ਲਾਈਟ ਤੇ ਵੀ ਕਰਾ ਸਕਦੇ ਹੋ। ਡਾਰਕ ਤੇ ਕਰਵਾਓਗੇ ਤੇ ਉਸ ਅਕੋਰਡਿੰਗ ਜਿਹੜੇ ਸੂਟ ਦੇ ਵਿੱਚ ਰੰਗ ਨੇਗੇ ਆਪਾਂ ਪਾ ਦਾਂਗੇ ਤੇ ਸੂਟ ਮਤਲਬ ਬਹੁਤ ਜ਼ਿਆਦਾ ਜਚੂਗਾ। ਕੋਈ ਵੀ ਰੰਗ ਤੇ ਤੁਸੀਂ ਤਿਆਰ ਕਰਾ ਲਓ, ਸਾਡੀ ਜ਼ਿੰਮੇਵਾਰੀ ਹੈ ਕੰਮ ਨੂੰ ਜਚਾਉਣਾ। ਤੁਹਾਨੂੰ ਬਹੁਤ ਸੋਹਣਾ ਕੰਮ ਹੈ ਜਿਹੜਾ ਤਿਆਰ ਕਰਕੇ ਦੇਵਾਂਗੇ ਆਪਾਂ, ਠੀਕ ਹੈ ਜੀ। ਇਸ ਤੋਂ ਬਾਅਦ ਮੇਰੇ ਪਾਇਆ ਹੋਇਆ ਸੀ ਜੀ ਪਿੰਕ ਸੂਟ। ਇਹਦੇ ਨਾਲ ਦੇ ਤਿੰਨ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਜਾ ਰਹੇ ਨੇਗੇ। ਲਓ ਜੀ, ਬਹੁਤ ਵਧੀਆ ਜਾਰਜਟ ਆਪਾਂ ਫੈਬਰਿਕ ਲਗਾਇਆ, ਬੂਟੀ ਜਾਰਜਟ ਵਧੀਆ ਦੇ ਵਿੱਚ ਪਿਓਰ ਦੇ ਵਿੱਚ ਲਗਾਇਆ ਹੋਇਆ ਹੈਗਾ। ਤੇ ਇਸ ਤਰ੍ਹਾਂ ਹੀ ਬਾਵਾਂ ਦਾ ਕੰਮ ਰਹੂਗਾ। ਤੁਸੀਂ ਮੇਰੇ ਪਾਇਆ ਦੇਖਿਆ ਹੋਣਾ ਸੂਟ, ਇਹਦੇ ਸਿਰਫ ਬਾਵਾਂ ਦਾ ਕੰਮ ਹੈਗਾ, ਬਾਵਾਂ ਦਾ ਕੰਮ ਹੈਗਾ ਤੇ ਪਲੱਸ ਬਾਟਮ ਤੇ ਉੱਪਰ ਵਰਕ ਆ ਜਾਊਗਾ, ਜਿੱਦਾਂ ਕਿ ਮੇਰੇ ਪਾਇਆ ਹੋਇਆ ਸੀ ਸੇਮ। ਤੁਸੀਂ ਕੰਮ ਦੇਖ ਸਕਦੇ ਹੋ। ਤਿੰਨ ਸੂਟ ਨੇਗੇ ਜਿਹੜੇ ਸੇਮ ਰੈਡੀ ਹੋ ਕੇ ਜਾ ਰਹੇ ਨੇਗੇ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ ਜੀ 5000 ਪ੍ਰਾਈਸ ਰਹੂਗਾ ਤੇ ਪਲੱਸ ਇਹਦੇ ਨਾਲ ਫੁੱਲ ਪਿਓਰ ਔਰਗੈਂਜ਼ਾ। ਤੁਸੀਂ ਪੀਸ ਦੇਖ ਸਕਦੇ ਹੋਗੇ, ਰੈਡੀ ਹੋ ਕੇ ਜਾ ਰਹੇ ਨੇ ਜਿਹੜੇ ਤੁਹਾਡੇ ਸਾਹਮਣੇ ਨੇਗੇ। ਇਹ ਸਾਰੇ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਜਾ ਰਹੇ ਨੇਗੇ। ਚਾਰ ਪੀਸ ਨੇਗੇ ਆਪਣੇ, ਮੈਨੂੰ ਲੱਗਿਆ ਕਿਤੇ ਤਿੰਨ ਨੇਗੇ, ਚਾਰ ਨੇ। ਹਜੇ ਫਿਨਿਸ਼ਿੰਗ ਰਹਿੰਦੀ ਹੈ ਦੁਪੱਟਿਆਂ ਨੂੰ, ਫਿਨਿਸ਼ਿੰਗ ਹੋਊਗੀ। ਲਓ ਜੀ, ਤੁਸੀਂ ਕੋਈ ਛੋਟਾ ਮੋਟਾ ਫੰਕਸ਼ਨ ਹੈਗਾ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜਿਹੜਾ ਸਾਰਾ ਕੰਮ ਆਰੀ ਦਾ ਹੋਇਆ ਹੋਇਆ ਇਹਦੇ 'ਚ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਹੈਗਾ। ਤੁਸੀਂ ਮੇਰੇ ਪਾਇਆ ਦੇਖਿਆ ਹੋਣਾ ਵੀਡੀਓ ਦੇ ਵਿੱਚ ਸੂਟ, ਤੇ ਬਹੁਤ ਪਿਆਰਾ ਜਿਹਾ ਆਰਟੀਕਲ ਹੈ ਜਿਹੜਾ ਇਹ ਆਪਾਂ ਰੈਡੀ ਕੀਤਾ ਹੈਗਾ। ਚਾਰ ਸੂਟ ਨੇਗੇ ਸੇਮ। ਤੁਸੀਂ ਕਰਵਾਉਣਾ ਚਾਹੁੰਦੇ ਹੋ, ਹੋਰ ਰੰਗ ਤੇ ਵੀ ਕਰਾ ਸਕਦੇ ਹੋ, ਸੇਮ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਤੁਹਾਨੂੰ ਆਪਸ਼ਨਸ ਮੈਂ ਸਾਰੀਆਂ ਦੱਸੀ ਜਾਂਦੀ ਹਾਂ ਵੀ ਤੁਸੀਂ ਕਿਵੇਂ ਕਰਵਾ ਸਕਦੇ ਹੋਗੇ। ਇਹ ਸੂਟ ਵੀ ਆਪਣੇ ਜਾ ਰਹੇ ਨੇਗੇ ਰੈਡੀ ਹੋ ਕੇ, ਕਸਟਮਰਾਂ ਦੇ ਸੂਟ ਸੀਗੇ। ਲਓ ਜੀ। ਇਸ ਤੋਂ ਬਾਅਦ ਆਪਾਂ ਫਿਰ ਬਾਂਦਨੀ ਦੇ ਉੱਪਰ ਸੂਟ ਪਾਇਆ ਸੀਗਾ। ਹਜੇ ਮੈਂ ਚੌਥੇ ਜਾਂ ਪੰਜਵੇਂ ਹੀ ਵੀਡੀਓ ਪਾਈ ਹੈਗੀ। ਉਹਦੇ ਨਾਲ ਦੇ ਕਾਫੀ ਸੂਟ ਨੇਗੇ ਜਿਹੜੇ ਮਤਲਬ 20 ਤੋਂ 25 ਸੂਟ ਭੈਣ ਹੋਣਾਂ ਦੇ ਆਰਡਰ ਨੇਗੇ। ਕੁਛ ਕੁ ਇੰਡੀਆ ਤੋਂ ਨੇ, ਕੁਛ ਕੁ ਬਾਹਰ ਤੋਂ ਨੇਗੇ। ਇਹ ਆਪਣੇ ਬਾਹਰ ਸੂਟ ਰੈਡੀ ਹੋ ਕੇ ਜਾ ਰਹੇ ਨੇਗੇ, ਅਲੱਗ-ਅਲੱਗ ਕਸਟਮਰਾਂ ਦੇ ਨੇਗੇ। ਤੇ ਤੁਸੀਂ ਵੀ ਹਨਾ ਸੇਮ ਸੂਟ ਰੈਡੀ ਕਰਾ ਸਕਦੇ ਹੋ, ਹੋਰ ਕਲਰ ਤੇ ਵੀ ਕਰਾ ਸਕਦੇ ਹੋਗੇ। ਲਓ ਜੀ, ਇਹ ਹਜੇ ਆਪਾਂ ਪਰਸੋਂ ਚੌਥੇ ਵੀਡੀਓ ਪਾਈ ਸੀਗੀ। ਲਓ ਜੀ, ਇਸ ਤਰ੍ਹਾਂ ਇਹ ਨੈਕ ਦਾ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਤੇ ਬਾਵਾਂ ਦੇ ਉੱਪਰ ਕੰਮ ਆ ਜਾਊਗਾ। ਤੁਸੀਂ ਬਣਿਆ ਦੇਖਿਆ ਹੀ ਹੈ ਨਾ ਵੀ ਕਿੱਦਾਂ ਇਹ ਆ ਜਾਊਗਾ ਜੀ, ਸਲੀਵਸ ਤੇ ਕੰਮ ਆ ਜਾਊਗਾ ਸਾਰਾ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਾਟਮ ਹੈਗੀ, ਬਹੁਤ ਹੀ ਸੋਹਣਾ ਹਨਾ ਕੰਮ ਹੈਗਾ ਸਲਵਾਰ ਦੇ ਉੱਪਰ।
ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ ਸਾਰਾ, ਉੱਪਰ ਬੂਟੀ ਆ ਜੂਗੀ, ਦੋਨਾਂ ਸਾਈਡ ਦੇ ਉੱਪਰ ਇਸੇ ਤਰ੍ਹਾਂ ਹੀ ਵਰਕ ਕੀਤਾ ਹੋਇਆ। ਸੇਮ ਦੋ ਸੂਟ ਨੇਗੇ ਜਿਹੜੇ ਇਹ ਰੈਡੀ ਹੋ ਕੇ ਜਾ ਰਹੇ ਨੇ, ਦੂਜਾ ਸੂਟ ਵੀ ਸੇਮ ਹੀ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਬਾਂਦਨੀ ਦੇ ਉੱਪਰ। ਇਹ ਆਪਾਂ ਪਹਿਲਾਂ ਵੀ ਕਾਫੀ ਟਾਈਮ ਪਹਿਲਾਂ ਸੂਟ ਪਾਇਆ ਸੀਗਾ। ਲਓ ਜੀ, ਇਹ ਵੀ ਸੂਟ ਹੈਗਾ ਜਿਹੜਾ ਰੈਡੀ ਹੋ ਕੇ ਜਾ ਰਿਹਾ। ਇਹ ਵੀ ਬਾਹਰ ਹੀ ਮਤਲਬ ਜਾ ਰਿਹਾ ਹੈਗਾ ਸੂਟ ਆਪਣਾ। ਹਜੇ ਸਿਲਾਈ ਹੋਊਗਾ ਇਹ ਸੂਟ, ਜਦੋਂ ਸਟਿਚ ਹੋ ਗਿਆ ਫਿਰ ਆਪਾਂ ਤੁਹਾਨੂੰ ਲੁੱਕ ਦਿਖਾ ਦਾਂਗੇ ਜੇ ਆਪਣੇ ਕੋਲੇ ਟਾਈਮ ਰਿਹਾ। ਲਓ ਜੀ, ਜਿਹਦਾ ਪ੍ਰਾਈਸ ਹੈ ਜੀ 5500 ਪ੍ਰਾਈਸ ਹੈ। ਸਾਡਾ ਖੁਦ ਦਾ ਪੀਸ ਹੈਗਾ ਜਿਹੜਾ ਰੈਡੀ ਕੀਤਾ ਹੋਇਆ ਆਪਣੇ ਕਾਰੀਗਰਾਂ ਦਾ। ਲਓ ਜੀ, ਜਰੀ ਦਾ ਕੰਮ ਹੋਇਆ ਹੋਇਆ ਤੇ ਵਿੱਚ ਇਸ ਤਰ੍ਹਾਂ ਫਲਾਰ ਨੇਗੇ ਤੇ ਇਦਾਂ ਵਰਕ ਆ ਜਾਊਗਾ। ਕੋਈ ਵੀ ਤੁਸੀਂ ਵਿਆਹ ਤੇ ਪਾਉਣਾ, ਕੁਝ ਵੀ ਪਾਉਣਾ ਹੈ ਨਾ, ਇਦਾਂ ਤੁਹਾਨੂੰ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਰਹੂਗਾ। ਇਹ ਆ ਜਾਊਗਾ ਜੀ ਸਾਰਾ ਘੇਰੇ ਦਾ ਕੰਮ ਆ ਜਾਊਗਾ। ਤੁਸੀਂ ਦੇਖ ਸਕਦੇ ਹੋਗੇ ਵਿੱਚ ਬਹੁਤ ਜ਼ਿਆਦਾ ਸੋਹਣੀ ਜਰੀ ਗੋਟਾ ਲਗਾ ਕੇ ਆਪਾਂ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਸੂਟ ਹੈਗਾ ਜਿਹੜਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਹੀ ਸੈਂਟਰ ਦੇ ਵਿੱਚ ਹੈ ਇਹ ਸਾਰਾ ਤੇ ਇਦਾਂ ਆ ਜਾਊਗਾ, ਬਾਹਾਂ ਆ ਜਾਣਗੀਆਂ, ਇਸ ਤਰ੍ਹਾਂ ਸਲੀਵਸ ਤੇ ਕੰਮ ਆ ਜਾਊਗਾ ਤੇ ਪਲੱਸ ਇਹਦੀ ਬਾਟਮ ਤੇ ਵੀ ਕੰਮ ਹੈਗਾ ਇਸ ਤਰ੍ਹਾਂ। ਲਓ ਜੀ, ਇਹਨੂੰ ਤੁਸੀਂ ਹੋਰ ਰੰਗ ਤੇ ਵੀ ਤਿਆਰ ਕਰਾ ਸਕਦੇ ਹੋ, ਸੇਮ ਵੀ ਕਰਾ ਸਕਦੇ ਹੋਗੇ, ਪਰ ਤੁਹਾਨੂੰ ਥੋੜੀ ਜਿਹੀ ਵੇਟ ਕਰਨੀ ਪਊ, 15 ਤੋਂ 20 ਦਿਨ, ਰੈਡੀ ਕਰਕੇ ਦੇ ਦਾਂਗੇ ਤੁਹਾਨੂੰ। ਇਹ ਜਿਹੜਾ ਮੈਂ ਬੇਬੀ ਬਲੂ ਸੂਟ ਪਾਇਆ ਸੀ ਜੀ ਜਾਰਜਟ ਦੇ ਉੱਪਰ, ਇਹ ਦੂਜਾ ਪੀਸ ਹੈਗਾ ਜਿਹੜਾ ਰੈਡੀ ਹੋ ਕੇ ਆਇਆ ਹੈਗਾ। ਤੁਸੀਂ ਦੇਖ ਸਕਦੇ ਹੋ ਫਰੰਟ ਬੈਕ ਵਰਕ ਸੀਗਾ। ਕਾਫੀ ਭੈਣਾਂ ਦੇ ਆਰਡਰ ਸੇਮ ਕਲਰ ਤੇ ਨੇ, ਚੱਲ ਰਹੇ ਨੇਗੇ ਆਪਣੇ। ਜਦੋਂ ਰੈਡੀ ਹੋ ਕੇ ਆ ਗਏ ਤੁਹਾਨੂੰ ਫੇਰ ਵੀਡੀਓ ਦੇ ਵਿੱਚ ਦਿਖਾਵਾਂਗੇ। ਇਹ ਇਸ ਤਰ੍ਹਾਂ ਵਰਕ ਸੀ ਜੀ, ਤੁਸੀਂ ਮੇਰੇ ਇੰਸਟਾਗ੍ਰਾਮ ਤੇ ਵੀ ਚੈੱਕ ਕਰ ਸਕਦੇ ਹੋਗੇ ਵੀਡੀਓ। ਇਹ ਇਦਾਂ ਕੰਮ ਸੀਗਾ ਹੋਇਆ ਹੋਇਆ। ਆਹ ਸੈਂਟਰ ਪੈਨਲ ਸੀਗਾ ਵਿੱਚ ਤੇ ਆਹ ਫਰੰਟ ਨੈਕ ਹੈਗਾ ਇਹ ਵਾਲਾ। ਤੁਸੀਂ ਕੰਮ ਦੇਖ ਸਕਦੇ ਹੋਗੇ, ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਇਹ ਫਰੰਟ ਨੈਕ ਸੀਗਾ, ਸੈਂਟਰ ਪੈਨਲ ਹੈਗਾ ਸਾਰਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਆ ਜਾਊਗਾ ਜੀ ਬੈਕ ਨੈਕ। ਇਹ ਬੈਕ ਨੈਕ ਬਣਿਆ ਹੋਇਆ ਹੈਗਾ, ਡਾਰਕ ਜਾਮਨੀ ਸ਼ੇਡ ਦੇ ਉੱਪਰ ਆਪਾਂ ਬਣਾਇਆ ਹੈਗਾ। ਤੇ ਇਹ ਆ ਜਾਊਗਾ ਜੀ ਬਾਹਾਂ ਦਾ ਕੰਮ ਆ ਜਾਊਗਾ। ਸਲਵਾਰ ਤੇ ਕੋਈ ਵਰਕ ਨਹੀਂ ਹੈਗਾ ਤੇ ਨਾਲ ਭੈਣ ਨੇ ਲਗਵਾਇਆ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਤੁਸੀਂ ਇਹ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਸੇਮ ਕਲਰ ਤੇ ਹੋਰ ਤੇ ਜਿੱਦਾਂ ਵੀ ਕਰਵਾ ਸਕਦੇ ਹੋ। ਨੈਕਸਟ ਸੂਟ ਹੈ ਜੀ ਆਪਣਾ ਆਪਣਾ ਟੂ ਟੂ ਟੋਨ ਪਸ਼ਮੀਨੇ ਤੇ ਰੈਡੀ ਕਰਵਾਇਆ। ਇਹ ਵੀ ਸੂਟ ਹੈ ਜਿਹੜਾ ਬਾਹਰ ਜਾ ਰਿਹਾ ਆਪਣਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਘੇਰੇ ਤੇ। ਇਹ ਮੇਰਾ ਬਲੈਕ ਸੂਟ ਪਾਇਆ ਹੁੰਦਾ ਸੀ ਜੀ, ਭੈਣ ਨੇ ਇਹ ਰੰਗ ਤੇ ਕਰਵਾਇਆ। ਤੁਸੀਂ ਵੀ ਆਪਣੇ ਕੋਲੇ ਟੂ ਟੋਨ ਪਸ਼ਮੀਨਾ, ਪਲੇਨ ਪਸ਼ਮੀਨਾ ਆ ਚੁੱਕਿਆ ਹੈਗਾ, ਸਾਰੇ ਰੰਗ ਆ ਚੁੱਕੇ ਨੇਗੇ। ਜੇ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਪਸ਼ਮੀਨੇ ਤੇ ਸੂਟ ਤਾਂ ਤੁਸੀਂ ਆਪਣੇ ਦੇ ਸਕਦੇ ਹੋਗੇ। ਆਪਣੇ ਆਰਡਰ ਨੇਗੇ ਜਿਹੜੇ ਤੁਸੀਂ ਜਲਦੀ ਦਿਓ ਜੀ, ਕਿਉਂਕਿ ਆਪਣੇ ਕੋਲੇ ਹੋ ਜਾਣਾ ਜੀ ਰਸ਼, ਸੀਜ਼ਨ ਦਾ ਟਾਈਮ ਹੈ ਹੁਣ। ਹੈਂਡ ਵਰਕ, ਮਸ਼ੀਨ ਵਰਕ ਕੋਈ ਵੀ ਤੁਸੀਂ ਸੂਟ ਤਿਆਰ ਕਰਵਾਉਣੇ ਨੇ ਹੁਣ ਆਪਣੇ, ਜਲਦੀ ਜਲਦੀ ਤੁਸੀਂ ਆਪਣੇ ਰੈਡੀ ਕਰਵਾ ਸਕਦੇ ਹੋ। ਕੰਮ ਹੈ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਹੈਗਾ, ਪੂਰਾ ਐਨ ਫਿਨਿਸ਼ਿੰਗ ਵਾਲਾ ਮਿਲੂਗਾ। ਜਿਵੇਂ ਦਾ ਤੁਸੀਂ ਕੰਮ ਕਰਵਾਓਗੇ ਉਵੇਂ ਦਾ ਆਪਾਂ ਤੁਹਾਨੂੰ ਕੰਮ ਹੈਗਾ ਜਿਹੜਾ ਉਸ ਤੋਂ ਵੀ ਵਧੀਆ ਕਰਕੇ ਦਵਾਂਗੇ, ਠੀਕ ਹੈ ਜੀ।
ਕਿਉਂਕਿ ਹੁਣ ਜਿਹੜਾ ਸੀਜ਼ਨ ਹੈਗਾ ਸਟਾਰਟ ਹੋ ਚੁੱਕਿਆ, ਹੈਂਡ ਵਰਕ ਦੇ ਵਿਆਹਾਂ ਵਾਲੇ ਆਰਡਰ ਨੇਗੇ ਲੱਗੇ ਹੋਏ ਨੇਗੇ। ਜਦੋਂ ਰੈਡੀ ਹੋ ਕੇ ਆ ਕੇ ਜ਼ਰੂਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤਰ੍ਹਾਂ ਹੀ ਮੇਰਾ ਬਲੈਕ ਸੂਟ ਸੀਗਾ, ਤੁਸੀਂ ਦੇਖ ਸਕਦੇ ਹੋਗੇ, ਇਹ ਚਾਕਾਂ ਤੇ ਘੇਰੇ ਤੇ ਸੀਗਾ। ਇਹ ਵਾਲਾ ਨੈਕ ਦਾ ਡਿਜ਼ਾਈਨ ਸੀਗਾ ਤੇ ਇਹਦੀਆਂ ਬਾਹਾਂ ਨੇਗੀਆਂ ਜਿਹੜੀਆਂ, ਬਹੁਤ ਸੋਹਣਾ ਵਰਕ ਹੋਇਆ ਹੋਇਆ ਬਾਹਾਂ ਤੇ। ਸਾਰਾ ਕੰਮ ਹੈ ਜੀ ਜਿਹੜਾ ਆਰੀ ਦਾ ਹੋਇਆ ਹੋਇਆ, ਟੂ ਟੋਨ ਪਸ਼ਮੀਨੇ ਤੇ ਹੋਇਆ। ਇਹਦੇ ਨਾਲ ਤੁਸੀਂ ਪਿੰਕ ਦੁਪੱਟਾ ਰੱਖ ਲਿਓ, ਇੱਕ ਕਲਰ ਦਾ ਰੱਖ ਲਓ। ਹਾਂਜੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਆਪਾਂ ਰੈਡੀ ਕੀਤਾ ਜੀ ਪਲੇਨ ਪਸ਼ਮੀਨੇ ਦੇ ਉੱਪਰ ਬਲੂ ਕਲਰ ਦੇ ਵਿੱਚ। ਇਸ ਤਰ੍ਹਾਂ ਵੀ ਸ਼ੇਪ ਨੈਕ ਬਣਾਇਆ ਹੈਗਾ ਤੇ ਵਿੱਚ ਬੂਟੀ ਆ ਜਾਊਗੀ ਤੇ ਇਦਾਂ ਘੇਰੇ ਦਾ ਕੰਮ ਆ ਜਾਊਗਾ। ਮਿਰਰ ਵਰਕ ਹੋਇਆ ਹੋਇਆ ਹੈਗਾ ਘੇਰੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਜਿਹਾ ਕੰਮ ਹੈ ਜਿਹੜਾ ਆਪਾਂ ਰੈਡੀ ਕੀਤਾ। ਇਹਦੇ ਬਾਹਾਂ ਤੇ ਕੰਮ ਆ ਜਾਊਗਾ ਇਸ ਤਰ੍ਹਾਂ। ਠੀਕ ਹੈ ਜੀ। ਇਹ ਵੀ ਆਪਾਂ ਪਸ਼ਮੀਨੇ ਤੇ ਬਣਾਇਆ, ਭੈਣ ਹੋਣਾਂ ਦਾ ਆਰਡਰ ਹੈਗਾ, ਪਸ਼ਮੀਨੇ ਦੇ ਸੂਟਾਂ ਤੇ ਸੀਗਾ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਕ ਉਹਨਾਂ ਦਾ ਸੂਟ ਹੋਰ ਹੈਗਾ, ਉਹ ਵੀ ਤੁਹਾਨੂੰ ਆਪਾਂ ਸ਼ੋਅ ਕਰ ਦਿੰਨੇ ਆਂਗੇ। ਲਓ ਜੀ, ਇਹ ਜਿਹੜਾ ਕੰਮ ਹੈ ਜੀ ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ ਕਲਰ ਕੰਬੀਨੇਸ਼ਨ, ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ, ਨੈਕ ਤੇ ਵਰਕ ਹੋਇਆ ਹੋਇਆ ਹੈਗਾ ਇਹਦੇ ਇਸ ਤਰ੍ਹਾਂ। ਇਹ ਨੈਕ ਦਾ ਕੰਮ ਆ ਜਾਊਗਾ। ਠੀਕ ਹੈ ਜੀ। ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਇੱਕ ਮਿੰਟ। ਆਹ ਵਾਲਾ ਜਿਹੜਾ ਵਰਕ ਹੈ ਜੀ, ਇਹ ਬਾਹਾਂ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ। ਜਦੋਂ ਪਾਈਪਿੰਗ ਲੈਸ ਵਗੈਰਾ ਲੱਗ ਗਈ ਹੈ ਨਾ, ਫਿਨਿਸ਼ਿੰਗ ਹੋ ਗਈ, ਫਿਰ ਤੁਹਾਨੂੰ ਪਤਾ ਲੱਗ ਜੂ ਪ੍ਰੋਪਰ ਵੀ ਕਿੱਦਾਂ ਦਾ। ਨੈਕਸਟ ਸੂਟ ਹੈ ਜੀ, ਆਪਾਂ ਕਾਟਨ ਲੀਲਨ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਆਪਾਂ ਪਹਿਲਾਂ ਵੀ ਰੈਡੀ ਕੀਤਾ ਸੀ ਕਿਸੇ ਕਸਟਮਰ ਦਾ ਤੇ ਹੁਣ ਵੀ ਆਪਾਂ ਰੈਡੀ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਘੇਰੇ ਤੇ ਵਰਕ ਆ ਜਾਊਗਾ। ਬਹੁਤ ਹੀ ਜ਼ਿਆਦਾ ਪਿਆਰਾ ਆਰਟੀਕਲ ਰੈਡੀ ਹੋਇਆ, ਸਾਰਾ ਆਰੀ ਦਾ ਕੰਮ ਹੋਇਆ ਹੋਇਆ ਹੈਗਾ। ਸੈਂਟਰ ਪੈਨਲ ਆ ਜਾਣਗੇ ਜੀ ਉੱਪਰ ਤੱਕ ਤੇ ਇਹਦੇ ਬਾਹਾਂ ਤੇ ਕੰਮ ਆ ਜਾਊਗਾ ਇਸ ਤਰ੍ਹਾਂ। ਬਾਹਾਂ ਹੈਵੀ ਨੇਗੀਆਂ। ਠੀਕ ਹੈ ਜੀ। ਇਹ ਵੀ ਤੁਸੀਂ ਬਹੁਤ ਸਾਰੇ ਕਲਰ ਆਪਣੇ ਕੋਲੇ ਹੈਗੇ ਨੇ, ਫੋਟੋਆਂ ਮੰਗਵਾ ਲਿਓ, ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਆਪਣਾ ਡਿਜ਼ਾਈਨ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ, ਸਾਡਾ ਡਿਜ਼ਾਈਨ ਵੀ ਤੁਸੀਂ ਕੋਈ ਵੀ ਫੈਬਰਿਕ ਤੇ ਬਣਾ ਸਕਦੇ ਹੋ। ਅਗਲਾ ਆ ਗਿਆ ਜੀ ਖਾਦੀ ਕਾਟਨ ਦੇ ਉੱਪਰ, ਜਿਹੜੇ ਕਿ ਰਿਕਾਰਡ ਤੋੜ ਪੀਸ ਆਪਾਂ ਰੈਡੀ ਕੀਤੇ ਨੇਗੇ। ਇਹ ਵਾਲੇ ਸੇਮ ਹੀ ਕਲਰ ਤੇ ਰੈਡੀ ਕੀਤੇ ਨੇ, ਹੋਰ ਕੋਈ ਕਲਰ ਤੇ ਰੈਡੀ ਨਹੀਂ ਹੋਏ ਹੈਗੇ। ਪ੍ਰੋਪਰ ਫਿਟਿੰਗ ਵਾਲਾ ਸੂਟ ਹੈ, ਇਹਦੇ ਲਈ ਸਾਨੂੰ ਨਾ ਪੂਰਾ ਤੁਹਾਡੀ ਪ੍ਰੋਪਰ ਫਿਟਿੰਗ ਚਾਹੀਦੀ ਹੈ। ਇਹ ਵੀ ਭੈਣ ਦਾ ਸੂਟ ਹੈਗਾ ਕਿਸੇ ਦਾ, ਹੋਰ ਵੀ ਬਣ ਰਹੇ ਨੇ ਇਹਦੇ ਨਾਲ ਦੇ ਸੂਟ, ਫਿਰ ਲੈ ਕੇ ਆਵਾਂਗੇ ਵੀਡੀਓ ਤੋਂ ਬਣ ਕੇ ਆ ਗਏ। ਲਓ ਜੀ, ਇਦਾਂ ਨੈਕ ਦਾ ਡਿਜ਼ਾਈਨ ਆ ਜਾਊਗਾ ਇਸ ਤਰ੍ਹਾਂ ਦੇਖੋ ਪ੍ਰੋਪਰ ਹਨਾ, ਇਹ ਸਾਰਾ ਹਿੱਪ ਦਾ ਹੈਗਾ ਸਾਈਡ ਤੋਂ, ਤੇ ਇਹ ਘੇਰੇ, ਹਿੱਪ, ਚਾਕ ਸਾਰਾ ਇਹ ਇੱਥੇ ਨੀਚੇ ਸਾਰਾ ਇਹ ਫਿਟਿੰਗ ਵਾਲਾ ਸੂਟ ਹੈਗਾ ਪ੍ਰੋਪਰ। ਤੁਹਾਡੀ ਚੈਸਟ, ਕਮਰ, ਹਿੱਪ ਹਨਾ, ਚਾਕ ਆਉਂਦੇ ਨੇਗੇ ਤੇ ਇਸ ਤਰ੍ਹਾਂ ਰੈਡੀ ਹੋਊਗਾ। ਇਹ ਤੁਸੀਂ ਸੇਮ ਵੀ ਬਣਾ ਸਕਦੇ ਹੋਗੇ। ਲਓ ਜੀ, ਇਹਦੇ ਵਿੱਚ ਆਪਾਂ ਦੋ ਡਿਜ਼ਾਈਨ ਰੈਡੀ ਕੀਤੇ ਨੇਗੇ। ਤੁਸੀਂ ਇਹ ਵਾਲਾ ਵੀ ਕਰਾ ਸਕਦੇ ਹੋਗੇ, ਹੋਰ ਵੀ ਕਰਾ ਸਕਦੇ। ਇੱਕ ਹੋਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਇਹ ਆਪਾਂ ਰੱਖੀ ਹੈ ਜੀ, ਸ਼ਰਟ ਰੱਖੀ ਹੈਗੀ। ਇਸ ਤਰ੍ਹਾਂ ਆਪਾਂ ਨੈਕ ਤੇ ਡਿਜ਼ਾਈਨ ਕੀਤਾ ਹੈਗਾ ਸਾਰਾ, ਤੁਸੀਂ ਕੰਮ ਦੇਖ ਸਕਦੇ ਹੋਗੇ। ਇਹ ਆ ਜਾਊਗਾ ਜੀ ਘੇਰੇ ਦਾ ਕੰਮ ਆ ਜਾਊਗਾ, ਪਹਿਲਾਂ ਨੈਕ ਦਾ ਸੀਗਾ, ਘੇਰੇ ਤੇ ਵਰਕ ਆ ਜਾਊਗਾ। ਇਹ ਆ ਜਾਊਗਾ ਜੀ ਬਾਹਾਂ ਤੇ ਕੰਮ ਆ ਜਾਊਗਾ। ਫੇਰ ਆ ਜਾਊਗਾ ਜੀ ਬਾਟਮ ਤੇ ਵਰਕ ਆ ਜਾਊ। ਬਾਟਮ ਆਪਾਂ ਇਸ ਇਦਾਂ ਦੀ ਰੱਖੀ ਹੈ, ਕੰਟਰਾਸਟ ਬਣਾਇਆ ਹੈਗਾ ਪ੍ਰਿੰਟ ਦਾ, ਇਸ ਤਰ੍ਹਾਂ ਬਾਟਮ ਰੱਖੀ ਹੈ। ਠੀਕ ਹੈ ਜੀ। ਕੋਈ ਵੀ ਤੁਸੀਂ ਪ੍ਰਿੰਟ ਹੈਗਾ ਇਸ ਤਰ੍ਹਾਂ ਡਿਜ਼ਾਈਨ ਕਰਾ ਲਿਆ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋ ਜਾਊਗਾ। ਬਾਕੀ ਮੈਨੂੰ ਐਂ ਸੀਗਾ ਵੀ ਜਲਦੀ ਦੇ ਵਿੱਚ ਪੀਸ ਹੁੰਦੇ ਨੇ, ਰੈਡੀ ਹੋ ਕੇ ਇਦਾਂ ਹੀ ਨਾ ਚਲੇ ਜਾਣ, ਤਾਂ ਤੁਹਾਡੇ ਨਾਲ ਅਨਸਟਿਚ ਵੀਡੀਓ ਸ਼ੇਅਰ ਕੀਤੀ ਆ ਆਪਾਂ ਭੈਣ ਦੇ ਸੂਟਾਂ ਦੀ। ਹਾਂਜੀ, ਇਹ ਜਿਹੜੀ ਹੈ ਕਿ ਇਹ ਸ਼ਰਟ ਬਣਾਈ ਹੋਈ ਹੈ ਤੇ ਇਹ ਬਾਟਮ ਹੈਗੀ ਇਹ ਕਲਰ ਦੀ। ਜਿਹੜਾ ਮਤਲਬ ਬਾਟਮ ਦੇ ਵਿੱਚ ਕਲਰ ਨੇਗੇ, ਉਹ ਆਪਾਂ ਸ਼ਰਟ ਦੇ ਵਿੱਚ ਮਤਲਬ ਐਡ ਕੀਤੇ ਨੇਗੇ। ਜਿਹੜੇ ਸ਼ਰਟ ਦੇ ਵਿੱਚ ਕਲਰ ਨੇਗੇ, ਉਹ ਆਪਾਂ ਬਾਟਮ ਦੇ ਵਿੱਚ ਐਡ ਕੀਤੇ ਨੇ। ਇਦਾਂ ਆਪਾਂ ਇਹ ਸੂਟ ਹੈਗਾ ਜਿਹੜਾ ਰੈਡੀ ਕੀਤਾ। ਇਹ ਆਪਣਾ ਖੁਦ ਦਾ ਡਿਜ਼ਾਈਨ ਹੈ, ਕਿਸੇ ਦਾ ਕੋਈ ਡਿਜ਼ਾਈਨ ਨਹੀਂ ਹੈਗਾ, ਖੁਦ ਆਪਣੇ ਡਿਜ਼ਾਈਨ ਰੈਡੀ ਕੀਤੇ ਹੋਏ ਨੇਗੇ। ਤੁਸੀਂ ਕੋਈ ਵੀ ਫੈਬਰਿਕ ਤੇ ਕਰਾ ਲਓ, ਪਲੇਨ ਤੇ ਕਰਵਾ ਲਓ, ਪ੍ਰਿੰਟਡ ਤੇ ਕਰਵਾ ਲਓ, ਅਸੀਂ ਪ੍ਰਿੰਟ ਸੂਟਾਂ ਨੂੰ ਵੀ ਤੁਹਾਨੂੰ ਇਸ ਤਰ੍ਹਾਂ ਮਤਲਬ ਡਿਜ਼ਾਈਨ ਕਰਕੇ ਦੇ ਸਕਦੇ ਆਂਗੇ। ਬਹੁਤ ਸੋਹਣੇ ਆਪਾਂ ਰੈਡੀ ਕਰ ਸਕਦੇ ਆ ਪ੍ਰਿੰਟ ਸੂਟਾਂ ਨੂੰ। ਜੇ ਤੁਸੀਂ ਸਿੰਪਲ ਪ੍ਰਿੰਟ ਸੂਟ ਨਹੀਂ ਪਾਉਂਦੇ ਹੈਗੇ ਹਨਾ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਇਹਦੇ ਉੱਤੇ ਡਿਜ਼ਾਈਨ ਕਰ ਦਿਓ, ਤਾਂ ਆਪਾਂ ਤੁਹਾਨੂੰ ਜ਼ਰੂਰ ਉਸ ਤਰ੍ਹਾਂ ਰੈਡੀ ਕਰਕੇ ਦੇਵਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।